ਜੀ, ਇਹਨਾਂ ਦਿਨਾਂ 'ਚ ਕਾਫੀ ਰੌਲਾ ਚੱਲ ਰਿਹਾ ਕਿ ਬੱਬੂ ਮਾਨ ਬਾਰੇ ਇੱਕ ਅਫਵਾਹ ਉਡਾਈ ਗਈ ਹੈ ਜਾਂ ਗੱਲ ਉਡੀ ਗਈ ਆ, ਹਨਾ, ਕਿ ਬੱਬੂ ਮਾਨ ਦੇ ਜਿਹੜੇ ਸ਼ੋਅ ਆ, ਤਿੰਨ ਸ਼ੋਅ ਕੈਂਸਲ ਹੋ ਗਏ ਆ। ਹੁਣ ਇਹਦੇ 'ਚ ਕੀ ਕਿਹਾ ਜਾ ਰਿਹਾ ਵੀ ਟਿਕਟਾਂ ਹੀ ਨਹੀਂ ਵਿਕੀਆਂ ਬੱਬੂ ਮਾਨ ਦੇ ਸ਼ੋਅ ਦੀਆਂ। ਭਾਈ, ਉਹ ਟਿਕਟਾਂ ਵਿਕੀਆਂ ਨਹੀਂ, ਫਿਰ ਸ਼ੋਅ ਕੈਂਸਲ ਕਰਨੇ ਪੈ ਗਏ। ਹੁਣ ਕੁਝ ਲੋਕ ਕਹਿੰਦੇ ਆ ਬੱਬੂ ਮਾਨ ਨੇ ਉੱਤੇ ਇਹ ਸੋਚਿਆ ਵੀ ਕੁਝ ਲੋਕ ਕੰਮਾਂ ਕਾਰਾਂ ਵਾਲੇ ਆ, ਫਿਰ ਮੈਂ ਨਹੀਂ ਚਾਹੁੰਦਾ ਕਿਸੇ ਦੇ ਕੰਮਾਂ ਕਾਰਾਂ 'ਚ ਰੁਕਾਵਟ ਪਵੇ ਭਾਈ, ਤਾਂ ਕਰਕੇ ਵੀ ਜੇ ਸ਼ੋਅ ਕੈਂਸਲ ਹੁੰਦੇ ਆ ਹੋ ਜਾਣ, ਕੋਈ ਗੱਲ ਨਹੀਂ, ਪਰ ਕਿਸੇ ਦਾ ਕੰਮ ਧੰਦਾ ਨਹੀਂ ਖਰਾਬ ਹੋਣਾ ਚਾਹੀਦਾ। ਕੋਈ ਇੱਦਾਂ ਦੀ ਨਾ ਹਾਲਾਤ ਦੇਖੋਗੇ, ਜਿੱਥੇ ਜਾਣਾ, ਜਿਹੜੇ ਸ਼ਹਿਰ 'ਚ ਬਾਹਰਲੇ ਮੁਲਕਾਂ ਦੇ, ਉੱਥੇ ਦੇ ਹਾਲਾਤ ਵੀ ਦੇਖਣੇ ਪੈਂਦੇ ਆ, ਲੋਕਾਂ ਦੇ ਹਾਲਾਤ ਵੀ ਦੇਖਣੇ ਪੈਂਦੇ ਆ, ਆਪਣੇ ਭਾਈਚਾਰੇ ਦੀ ਸਿਚੁਏਸ਼ਨ ਦੇਖਣੀ ਪੈਂਦੀ ਆ ਨਾ। ਅਤੇ ਚਲੋ ਗੱਲ ਉਡਾਣੀ ਆ ਉਡਾਈ ਜਾਓ, ਹੈ ਨਾ, ਵੀ ਉਹ ਤਾਂ ਕੋਈ ਗੱਲ ਨਹੀਂ ਹੈਗੀ, ਪਰ ਇੱਦਾਂ ਨਹੀਂ ਹੋ ਸਕਦਾ ਕਿ ਬੱਬੂ ਮਾਨ ਵਰਗਾ ਯਾਰ, ਜਿਹਦੀ 25 ਸਾਲਾਂ ਦਾ ਲੱਗਾ, ਇੰਨੇ ਕੁ ਗੀਤ ਵਾ ਕਿ ਲੋਕ ਜੇ ਉਹਨੂੰ ਤਾਂ ਪੁਰਾਣੇ ਸੁਣਨ ਵਾਲੇ ਹੀ ਕਿਤੇ ਟਿਕਟਾਂ ਲੈਣ ਲੱਗ ਪੈਣ, ਮੈਨੂੰ ਤਾਂ ਲੱਗਦਾ ਹਾਲ ਭਰ ਜਾਣਾ ਆ, ਹੈ ਨਾ। ਅਤੇ ਪਰ ਚਲੋ ਕੁਝ ਲੋਕਾਂ ਵੱਲੋਂ ਕਹਿੰਦੇ ਇਹ ਗੱਲ ਕਹੀ ਜਾ ਰਹੀ ਆ, ਬੜੇ ਚੈਨਲਾਂ 'ਤੇ ਪ੍ਰਚਾਰਿਆ ਵੀ ਇਹਨੂੰ ਬਹੁਤ ਜਾ ਰਿਹਾ ਆ, ਪਰ ਸੱਚਾਈ ਇਹਦੇ ਉਲਟ ਹੋ ਸਕਦੀ ਆ। ਤੁਸੀਂ ਕੀ ਕਹੋਗੇ ਇਹਦੇ ਬਾਰੇ, ਜ਼ਰੂਰ ਦੱਸਿਓ। ਧੰਨਵਾਦ।